ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੈਂਗਸਟਰ ਤੋਂ ਸਮਾਜ ਸੇਵਾ ਤੇ ਮਗਰੋਂ ਨੇਤਾ ਬਣੇ ਗੁਰਪ੍ਰੀਤ ਸਿੰਘ ਸੇਖੋਂ ਮੁੱਦਕੀ ਨੂੰ ਦਿਹਾਤੀ ਪੁਲਿਸ ਨੇ ਕੱਲ ਦੇਰ ਰਾਤ ਹਿਰਾਸਤ ਦੇ ਵਿੱਚ ਲੈ ਲਿਆ। ਉਹਨਾਂ ਦੇ ਖਿਲਾਫ 751 ਦੀ ਧਾਰਾ ਤਹਿਤ ਕੇਸ ਦਰਜ ਕੀਤਾ ਗਿਆ। ਸੇਖੋਂ ਨਾਭਾ ਜੇਲ੍ਹ ਬ੍ਰੇਕ ਕਾਂਡ ਕਰਕੇ ਚਰਚਿਤ ਰਹੇ। ਉਸ ਨੂੰ ਅੱਜ ਐਸਡੀਐਮ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮਾਮਲੇ ਦੀ ਅਗਲੀ ਸੁਣਵਾਈ 18 ਦਸੰਬਰ ਨੂੰ ਹੋਵੇਗੀ। ਉਹਨਾਂ ਨੂੰ ਕੁਲਗੜੀ ਥਾਣੇ ਦੇ ਵਿੱਚ ਰੱਖਿਆ ਗਿਆ ਹੈ। 2 ਵਰੇ ਪਹਿਲਾਂ ਜੇਲ੍ਹ ਤੋਂ ਰਿਹਾ ਹੋਣ ਮਗਰੋਂ ਸੇਖੋਂ ਨੇ ਅਪਰਾਧ ਦੀ ਦੁਨੀਆ ਛੱਡਣ ਦਾ ਫੈਸਲਾ ਕੀਤਾ ਤੇ ਇਲਾਕੇ ਦੇ ਵਿੱਚ ਸਮਾਜ ਸੇਵਾ ਕਰਨ ਲੱਗ ਪਿਆ। ਮਗਰੋਂ ਉਹਨਾਂ ਨੇ ਸਿਆਸਤ ਦੇ ਵਿੱਚ ਪੈਰ ਧਰਿਆ। ਉਸਦੇ ਪਰਿਵਾਰ ਦੇ 2 ਮੈਂਬਰ ਆਜ਼ਾਦ ਉਮੀਦਵਾਰ ਵਜੋਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜ ਰਹੇ ਨੇ, ਜਿਨ੍ਹਾਂ ਨੂੰ ਸ਼੍ਰੋਮਣੀ akalidal ਬਾਦਲ ਦਾ ਸਮਰਥਨ ਹਾਸਲ ਹੈ। ਗ੍ਰਿਫਤਾਰੀ ਤੋਂ ਕੁਝ ਘੰਟੇ ਪਹਿਲਾਂ ਗੁਰਪ੍ਰੀਤ ਨੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤਾ ਸੀ ਕਿ ਜਿਸ ਵਿੱਚ ਉਹਨਾਂ ਨੇ ਖਦਸ਼ਾ ਜਤਾਇਆ ਸੀ ਕਿ ਪੁਲਿਸ ਨੇ ਆਪ ਸਰਕਾਰ ਦੇ ਦਬਾਅ ਹੇਠ ਇਹ ਕਾਰਵਾਈ ਕੀਤੀ ਹੈ, ਕਿਉਂਕਿ ਉਹਨਾਂ ਨੂੰ ਮਿਲ ਰਹੇ ਸਮਰਥਨ ਤੋਂ ਸਰਕਾਰ ਦੇ ਸਥਾਨਕ ਆਗੂ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਸਮਰਥਕ ਕੁਲਗੜੀ ਥਾਣੇ ਅੱਗੇ ਇਕੱਠੇ ਹੋਏ। ਉਹਨਾਂ ਫਿਰੋਜ਼ਪੁਰ ਲੁਧਿਆਣੇ ਕੌਮੀ ਸ਼ਾਹ ਮਾਰਗ ਤੇ ਜਾਮ ਵੀ ਲਗਾ ਦਿੱਤਾ। ਉਹਨਾਂ ਸਰਕਾਰ ਤੇ ਪੁਲਿਸ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਵੀ ਕੀਤੀ ਅਤੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਸੇਖੋਂ ਦੀ ਰਿਹਾਈ ਤੱਕ ਇਸੇ ਤਰ੍ਹਾਂ ਸੰਘਰਸ਼ ਜਾਰੀ ਰਹੇਗਾ। ਹਲਕੇ ਅੰਦਰ ਸ਼੍ਰੋਮਣੀ akalidal ਬਾਦਲ ਅਤੇ ਗੁਰਪ੍ਰੀਤ ਸੇਖੋਂ ਦੇ ਆਜ਼ਾਦ ਧੜੇ ਦਾ ਗੱਠਜੋੜ ਹੈ। ਸੇਖੋਂ ਦੀ ਹਿਰਾਸਤ ਨੇ ਹਲਕੇ ਦੇ ਵਿੱਚ ਚੋਣ ਮਾਹੌਲ ਨੂੰ ਹੋਰ ਜ਼ਿਆਦਾ ਭਖਾ ਦਿੱਤਾ। ਉਧਰ ਗੁਰਪ੍ਰੀਤ ਸੇਖੋਂ ਦੇ ਵਕੀਲ ਅਤੇ akalidal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਉਹ ਇਨਸਾਫ ਦੇ ਲਈ ਉੱਪਰਲੀਆਂ ਅਦਾਲਤਾਂ ਦਾ ਰੁਖ ਕਰਨਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਗੁਰਪ੍ਰੀਤ ਸਿੰਘ ਸੇਖੋਂ ਦੀ ਰਿਹਾਈ ਦੇ ਹੁਕਮ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੇ ਦਿੱਤੇ ਨੇ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਨੂੰ ਫੰਡਾਮੈਂਟਲ ਰਾਈਟਸ ਦੀ ਉਲੰਘਣਾ ਦੱਸਿਆ। ਗੁਰਪ੍ਰੀਤ ਸਿੰਘ ਸੇਖੋਂ ਨੂੰ ਕੱਲ ਦੇਰ ਰਾਤ ਪੰਜਾਬ ਦੀ ਪੁਲਿਸ ਨੇ 751 ਦੇ ਕੇਸ ਦੇ ਵਿੱਚ ਫੜਿਆ। ਮਤਲਬ 751 ਦੇ ਕੇਸ ਦੇ ਵਿੱਚ ਜੇ ਕਿਸੇ ਨੂੰ ਫੜਨਾ ਹੋਵੇ ਤਾਂ ਉਹਨੂੰ ਮੁਚਲਕੇ ਤੇ ਨਾਲ ਦੀ ਨਾਲ ਛੱਡਿਆ ਜਾਂਦਾ। ਤੇ ਪੰਜਾਬ ਦੇ ਵਿੱਚ ਕਿਉਂਕਿ ਮਨੀਸ਼ ਸਿਸੋਦੀਆ ਸਾਹਿਬ ਨੇ ਕਹਿਤਾ ਕਿ ਸਾਮ ਦਾਮ ਦੰਡ ਭੇਦ ਲਾਉਣਾ ਹੈ, ਇਸ ਲਈ ਪੰਜਾਬ ਦੀ ਪੁਲਿਸ ਸਰਕਾਰ ਦੇ ਕਹੇ ਤੇ ਕਿਸੇ ਨੂੰ ਵੀ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿ ਮੁਚਲਕਾ ਵੀ ਨਹੀਂ ਭਰਿਆ, ਸਾਰਾ ਦਿਨ ਬੰਦੇ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਸੋ ਸ਼੍ਰੋਮਣੀ akalidal ਨੇ ਜਿੱਦਾਂ ਕਿ ਵਾਅਦਾ ਕੀਤਾ ਸੀ ਕਿ ਜੇ ਪੰਜਾਬ ਦੇ ਵਿੱਚ ਕਿਸੇ ਨਾਲ ਧੱਕਾ ਹੋਊਗਾ, ਕੋਈ ਵੀ ਪੰਜਾਬੀ ਹੈ, ਚਾਹੇ ਉਹ ਸ਼੍ਰੋਮਣੀ akalidal ਦਾ ਹਿੱਸਾ ਹੈ ਜਾਂ ਨਹੀਂ ਹੈ, ਅਗਰ ਪੰਜਾਬ ਦੀ ਸਰਕਾਰ ਤੇ aamadmiparty ਕਿਸੇ ਨਾਲ ਧੱਕਾ ਕਰੂਗੀ ਤਾਂ ਸ਼੍ਰੋਮਣੀ akalidal ਡਟ ਕੇ ਖੜਾ ਹੈ। ਇਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ। ਸੋ ਅੱਜ ਗੁਰਪ੍ਰੀਤ ਸਿੰਘ ਸੇਖੋਂ ਸਾਹਿਬ ਵੱਲੋਂ ਸਾਡੇ ਲੀਗਲ ਸੈੱਲ ਦੇ ਚਾਹੇ ਸੌਰਵ ਭਾਟੀਆ ਜੀ ਹੋਣ, ਕੁਲਜਿੰਦਰ ਬਿਲਿੰਗ ਸਾਹਿਬ ਹੋਣ, ਉਹਨਾਂ ਨੇ ਸ਼੍ਰੋਮਣੀ akalidal ਵੱਲੋਂ ਗੁਰਪ੍ਰੀਤ ਸਿੰਘ ਸੇਖੋਂ ਦਾ ਇਹ ਮੁਕੱਦਮਾ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲੜਿਆ ਤੇ ਹੁਣ ਕੋਰਟ ਨੇ ਉਹਨਾਂ ਨੂੰ ਇਮੀਡੀਏਟਲੀ ਛੱਡਣ ਦੇ ਹੁਕਮ ਦਿੱਤੇ ਨੇ ਤੇ ਡੀਸੀ ਨੂੰ ਉਰੇ ਤੱਕ ਹਦਾਇਤ ਕੀਤੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਨੂੰ ਅਗਰ ਇਸ ਤੋਂ ਬਾਅਦ ਵੀ ਕਸਟਡੀ 'ਚ ਰੱਖਿਆ ਜਾਂਦਾ ਹੈ ਤਾਂ ਇਹ ਸਿੱਧਾ ਸਿੱਧਾ ਫੰਡਾਮੈਂਟਲ ਰਾਈਟਸ ਦੀ ਵਾਇਓਲੇਸ਼ਨ ਹੋਊਗੀ।
ਸੋ ਮੈਂ ਅੱਜ ਮੁੱਖ ਮੰਤਰੀ bhagwantmann ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਲਗਾਤਾਰ ਪੰਜਾਬ ਦੀ ਪੁਲਿਸ ਦੇ ਉੱਤੇ ਸਵਾਲ ਉੱਠ ਰਹੇ ਨੇ, ਤੁਸੀਂ ਗ੍ਰਹਿ ਮੰਤਰੀ ਹੋ, ਮਤਲਬ ਆਪਾਂ ਕਰ ਕੀ ਰਹੇ ਹਾਂ? ਜੇ ਲੋਕਾਂ ਦੇ ਮਨੋਂ aamadmiparty ਲੱਥ ਗਈ ਹੈ ਤਾਂ ਕੀ ਹੁਣ ਆਪਾਂ ਚੋਣਾਂ ਲੁੱਟਣੀਆਂ ਚਾਹ ਰਹੇ ਹਾਂ ਔਰ ਉਹਦੇ ਲਈ ਪੰਜਾਬ ਪੁਲਿਸ ਦੀ ਵਰਤੋਂ ਹੋ ਰਹੀ ਹੈ? ਆਹੀ ਕੁਝ ਤਰਨਤਾਰਨ ਦੇ ਵਿੱਚ ਕੀਤਾ, ਆਹੀ ਕੁਝ ਉਸ ਤੋਂ ਬਾਅਦ ਸ਼੍ਰੋਮਣੀ akalidal ਦੇ ਚਾਹੇ ਨਛੱਤਰ ਸਿੰਘ ਗਿੱਲ ਹੋਣ IT wing ਦੇ ਪ੍ਰਧਾਨ, ਚਾਹੇ ਕੰਚਨਪ੍ਰੀਤ ਹੋਵੇ, ਉਹਨਾਂ ਨੂੰ ਫੜਿਆ, ਸਾਰੇ ਮਾਨਯੋਗ ਕੋਰਟਾਂ ਨੇ ਛੱਡੇ ਤੇ ਹੁਣ ਗੁਰਪ੍ਰੀਤ ਸਿੰਘ ਸੇਖੋਂ ਦੀ ਜਿਹੜੀ ਅਰੈਸਟ ਹੈ ਉਹਨੂੰ ਵੀ ਇਲੀਗਲ ਕਰਾਰ ਦੇ ਦਿੱਤਾ ਗਿਆ। ਸੋ ਇੱਕ ਬਹੁਤ ਵੱਡੀ ਜਿਹੜੀ ਇੱਕ ਜਵਾਬਦੇਹੀ ਹੈ ਇਹ ਖੜੀ ਹੋ ਗਈ ਅੱਜ ਪੰਜਾਬ ਦੀ ਪੁਲਿਸ ਦੀ, ਗ੍ਰਹਿ ਮੰਤਰੀ ਦੀ, bhagwantmann ਸਾਹਿਬ ਦੀ।
ਉਧਰ ਇਸ ਮਾਮਲੇ ਦੇ ਵਿੱਚ ਡੀਐਸਪੀ ਕਰਨ ਸ਼ਰਮਾ ਨੇ ਦੱਸਿਆ ਕਿ ਗੁਰਪ੍ਰੀਤ ਸੇਖੋਂ ਕਈ ਕੇਸਾਂ ਦੇ ਵਿੱਚੋਂ ਤਾਂ ਬਰੀ ਹੋ ਚੁੱਕਿਆ, ਪਰ ਕਈ ਕੇਸਾਂ ਦੇ ਵਿੱਚ ਅਜੇ ਵੀ ਜ਼ਮਾਨਤ ਤੇ ਹੈ। ਕਾਨੂੰਨ ਵਿਵਸਥਾ ਬਣਾਈ ਰੱਖਣ ਅਤੇ ਚੋਣਾਂ ਦੇ ਦੌਰਾਨ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਇਹ ਕਾਰਵਾਈ ਕੀਤੀ ਗਈ ਹੈ। ਮੌਕੇ ਤੇ ਪਹੁੰਚੇ ਡੀਐਸਪੀ ਕਰਨ ਸ਼ਰਮਾ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਹੈ ਕਿ ਸੇਖੋਂ ਦੀ ਗ੍ਰਿਫਤਾਰੀ ਦੇ ਮਾਮਲੇ ਦੇ ਵਿੱਚ ਉਸ ਨਾਲ ਪੂਰਾ ਇਨਸਾਫ ਹੋਵੇਗਾ। ਚੋਣਾਂ ਬਿਲਕੁਲ ਨਿਰਪੱਖ ਅਤੇ ਸ਼ਾਂਤਮਈ ਮਾਹੌਲ ਦੇ ਵਿੱਚ ਕਰਵਾਈਆਂ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੈਂਗਸਟਰ ਤੋਂ ਸਮਾਜ ਸੇਵਾ ਤੇ ਮਗਰੋਂ ਨੇਤਾ ਬਣੇ ਗੁਰਪ੍ਰੀਤ ਸਿੰਘ ਸੇਖੋਂ ਮੁੱਦਕੀ ਨੂੰ ਦਿਹਾਤੀ ਪੁਲਿਸ ਨੇ ਕੱਲ੍ਹ ਦੇਰ ਰਾਤ ਹਿਰਾਸਤ ਦੇ ਵਿੱਚ ਲੈ ਲਿਆ। ਉਹਨਾਂ ਦੇ ਖਿਲਾਫ 751 ਦੀ ਧਾਰਾ ਤਹਿਤ ਕੇਸ ਦਰਜ ਕੀਤਾ ਗਿਆ। ਸੇਖੋਂ ਨਾਭਾ ਜੇਲ੍ਹ ਬ੍ਰੇਕ ਕਾਂਡ ਕਰਕੇ ਚਰਚਿਤ ਰਹੇ। ਉਸ ਨੂੰ ਅੱਜ ਐਸਡੀਐਮ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮਾਮਲੇ ਦੀ ਅਗਲੀ ਸੁਣਵਾਈ 18 ਦਸੰਬਰ ਨੂੰ ਹੋਵੇਗੀ। ਉਹਨਾਂ ਨੂੰ ਕੁਲਗੜੀ ਥਾਣੇ ਦੇ ਵਿੱਚ ਰੱਖਿਆ ਗਿਆ ਹੈ। 2 ਵਰੇ ਪਹਿਲਾਂ ਜੇਲ੍ਹ ਤੋਂ ਰਿਹਾ ਹੋਣ ਮਗਰੋਂ ਸੇਖੋਂ ਨੇ ਅਪਰਾਧ ਦੀ ਦੁਨੀਆ ਛੱਡਣ ਦਾ ਫੈਸਲਾ ਕੀਤਾ ਤੇ ਇਲਾਕੇ ਦੇ ਵਿੱਚ ਸਮਾਜ ਸੇਵਾ ਕਰਨ ਲੱਗ ਪਿਆ। ਮਗਰੋਂ ਉਹਨਾਂ ਨੇ ਸਿਆਸਤ ਦੇ ਵਿੱਚ ਪੈਰ ਧਰਿਆ। ਉਸਦੇ ਪਰਿਵਾਰ ਦੇ 2 ਮੈਂਬਰ ਆਜ਼ਾਦ ਉਮੀਦਵਾਰ ਵਜੋਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜ ਰਹੇ ਨੇ, ਜਿਨ੍ਹਾਂ ਨੂੰ ਸ਼੍ਰੋਮਣੀ akalidal ਬਾਦਲ ਦਾ ਸਮਰਥਨ ਹਾਸਲ ਹੈ। ਗ੍ਰਿਫਤਾਰੀ ਤੋਂ ਕੁਝ ਘੰਟੇ ਪਹਿਲਾਂ ਗੁਰਪ੍ਰੀਤ ਨੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤਾ ਸੀ ਕਿ ਜਿਸ ਵਿੱਚ ਉਹਨਾਂ ਨੇ ਖਦਸ਼ਾ ਜਤਾਇਆ ਸੀ ਕਿ ਪੁਲਿਸ ਨੇ ਆਪ ਸਰਕਾਰ ਦੇ ਦਬਾਅ ਹੇਠ ਇਹ ਕਾਰਵਾਈ ਕੀਤੀ ਹੈ, ਕਿਉਂਕਿ ਉਹਨਾਂ ਨੂੰ ਮਿਲ ਰਹੇ ਸਮਰਥਨ ਤੋਂ ਸਰਕਾਰ ਦੇ ਸਥਾਨਕ ਆਗੂ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਸਮਰਥਕ ਕੁਲਗੜੀ ਥਾਣੇ ਅੱਗੇ ਇਕੱਠੇ ਹੋਏ। ਉਹਨਾਂ ਫਿਰੋਜ਼ਪੁਰ ਲੁਧਿਆਣੇ ਕੌਮੀ ਸ਼ਾਹ ਮਾਰਗ ਤੇ ਜਾਮ ਵੀ ਲਗਾ ਦਿੱਤਾ। ਉਹਨਾਂ ਸਰਕਾਰ ਤੇ ਪੁਲਿਸ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਵੀ ਕੀਤੀ ਅਤੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਸੇਖੋਂ ਦੀ ਰਿਹਾਈ ਤੱਕ ਇਸੇ ਤਰ੍ਹਾਂ ਸੰਘਰਸ਼ ਜਾਰੀ ਰਹੇਗਾ। ਹਲਕੇ ਅੰਦਰ ਸ਼੍ਰੋਮਣੀ akalidal ਬਾਦਲ ਅਤੇ ਗੁਰਪ੍ਰੀਤ ਸੇਖੋਂ ਦੇ ਆਜ਼ਾਦ ਧੜੇ ਦਾ ਗੱਠਜੋੜ ਹੈ। ਸੇਖੋਂ ਦੀ ਹਿਰਾਸਤ ਨੇ ਹਲਕੇ ਦੇ ਵਿੱਚ ਚੋਣ ਮਾਹੌਲ ਨੂੰ ਹੋਰ ਜ਼ਿਆਦਾ ਭਖਾ ਦਿੱਤਾ। ਉਧਰ ਗੁਰਪ੍ਰੀਤ ਸੇਖੋਂ ਦੇ ਵਕੀਲ ਅਤੇ akalidal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਉਹ ਇਨਸਾਫ ਦੇ ਲਈ ਉੱਪਰਲੀਆਂ ਅਦਾਲਤਾਂ ਦਾ ਰੁਖ ਕਰਨਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਗੁਰਪ੍ਰੀਤ ਸਿੰਘ ਸੇਖੋਂ ਦੀ ਰਿਹਾਈ ਦੇ ਹੁਕਮ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੇ ਦਿੱਤੇ ਨੇ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਨੂੰ ਫੰਡਾਮੈਂਟਲ ਰਾਈਟਸ ਦੀ ਉਲੰਘਣਾ ਦੱਸਿਆ। ਗੁਰਪ੍ਰੀਤ ਸਿੰਘ ਸੇਖੋਂ ਨੂੰ ਕੱਲ ਦੇਰ ਰਾਤ ਪੰਜਾਬ ਦੀ ਪੁਲਿਸ ਨੇ 751 ਦੇ ਕੇਸ ਦੇ ਵਿੱਚ ਫੜਿਆ। ਮਤਲਬ 751 ਦੇ ਕੇਸ ਦੇ ਵਿੱਚ ਜੇ ਕਿਸੇ ਨੂੰ ਫੜਨਾ ਹੋਵੇ ਤਾਂ ਉਹਨੂੰ ਮੁਚਲਕੇ ਤੇ ਨਾਲ ਦੀ ਨਾਲ ਛੱਡਿਆ ਜਾਂਦਾ। ਤੇ ਪੰਜਾਬ ਦੇ ਵਿੱਚ ਕਿਉਂਕਿ ਮਨੀਸ਼ ਸਿਸੋਦੀਆ ਸਾਹਿਬ ਨੇ ਕਹਿਤਾ ਕਿ ਸਾਮ ਦਾਮ ਦੰਡ ਭੇਦ ਲਾਉਣਾ ਹੈ, ਇਸ ਲਈ ਪੰਜਾਬ ਦੀ ਪੁਲਿਸ ਸਰਕਾਰ ਦੇ ਕਹੇ ਤੇ ਕਿਸੇ ਨੂੰ ਵੀ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿ ਮੁਚਲਕਾ ਵੀ ਨਹੀਂ ਭਰਿਆ, ਸਾਰਾ ਦਿਨ ਬੰਦੇ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਸੋ ਸ਼੍ਰੋਮਣੀ akalidal ਨੇ ਜਿੱਦਾਂ ਕਿ ਵਾਅਦਾ ਕੀਤਾ ਸੀ ਕਿ ਜੇ ਪੰਜਾਬ ਦੇ ਵਿੱਚ ਕਿਸੇ ਨਾਲ ਧੱਕਾ ਹੋਊਗਾ, ਕੋਈ ਵੀ ਪੰਜਾਬੀ ਹੈ, ਚਾਹੇ ਉਹ ਸ਼੍ਰੋਮਣੀ akalidal ਦਾ ਹਿੱਸਾ ਹੈ ਜਾਂ ਨਹੀਂ ਹੈ, ਅਗਰ ਪੰਜਾਬ ਦੀ ਸਰਕਾਰ ਤੇ aamadmiparty ਕਿਸੇ ਨਾਲ ਧੱਕਾ ਕਰੂਗੀ ਤਾਂ ਸ਼੍ਰੋਮਣੀ akalidal ਡਟ ਕੇ ਖੜਾ ਹੈ। ਇਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ। ਸੋ ਅੱਜ ਗੁਰਪ੍ਰੀਤ ਸਿੰਘ ਸੇਖੋਂ ਸਾਹਿਬ ਵੱਲੋਂ ਸਾਡੇ ਲੀਗਲ ਸੈੱਲ ਦੇ ਚਾਹੇ ਸੌਰਵ ਭਾਟੀਆ ਜੀ ਹੋਣ, ਕੁਲਜਿੰਦਰ ਬਿਲਿੰਗ ਸਾਹਿਬ ਹੋਣ, ਉਹਨਾਂ ਨੇ ਸ਼੍ਰੋਮਣੀ akalidal ਵੱਲੋਂ ਗੁਰਪ੍ਰੀਤ ਸਿੰਘ ਸੇਖੋਂ ਦਾ ਇਹ ਮੁਕੱਦਮਾ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲੜਿਆ ਤੇ ਹੁਣ ਕੋਰਟ ਨੇ ਉਹਨਾਂ ਨੂੰ ਇਮੀਡੀਏਟਲੀ ਛੱਡਣ ਦੇ ਹੁਕਮ ਦਿੱਤੇ ਨੇ ਤੇ ਡੀਸੀ ਨੂੰ ਉਰੇ ਤੱਕ ਹਦਾਇਤ ਕੀਤੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਨੂੰ ਅਗਰ ਇਸ ਤੋਂ ਬਾਅਦ ਵੀ ਕਸਟਡੀ 'ਚ ਰੱਖਿਆ ਜਾਂਦਾ ਹੈ ਤਾਂ ਇਹ ਸਿੱਧਾ ਸਿੱਧਾ ਫੰਡਾਮੈਂਟਲ ਰਾਈਟਸ ਦੀ ਵਾਇਓਲੇਸ਼ਨ ਹੋਊਗੀ। ਸੋ ਮੈਂ ਅੱਜ ਮੁੱਖ ਮੰਤਰੀ bhagwantmann ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਲਗਾਤਾਰ ਪੰਜਾਬ ਦੀ ਪੁਲਿਸ ਦੇ ਉੱਤੇ ਸਵਾਲ ਉੱਠ ਰਹੇ ਨੇ, ਤੁਸੀਂ ਗ੍ਰਹਿ ਮੰਤਰੀ ਹੋ, ਮਤਲਬ ਆਪਾਂ ਕਰ ਕੀ ਰਹੇ ਹਾਂ? ਜੇ ਲੋਕਾਂ ਦੇ ਮਨੋਂ aamadmiparty ਲੱਥ ਗਈ ਹੈ ਤਾਂ ਕੀ ਹੁਣ ਆਪਾਂ ਚੋਣਾਂ ਲੁੱਟਣੀਆਂ ਚਾਹ ਰਹੇ ਹਾਂ ਔਰ ਉਹਦੇ ਲਈ ਪੰਜਾਬ ਪੁਲਿਸ ਦੀ ਵਰਤੋਂ ਹੋ ਰਹੀ ਹੈ? ਆਹੀ ਕੁਝ ਤਰਨਤਾਰਨ ਦੇ ਵਿੱਚ ਕੀਤਾ, ਆਹੀ ਕੁਝ ਉਸ ਤੋਂ ਬਾਅਦ ਸ਼੍ਰੋਮਣੀ akalidal ਦੇ ਚਾਹੇ ਨਛੱਤਰ ਸਿੰਘ ਗਿੱਲ ਹੋਣ IT wing ਦੇ ਪ੍ਰਧਾਨ, ਚਾਹੇ ਕੰਚਨਪ੍ਰੀਤ ਹੋਵੇ, ਉਹਨਾਂ ਨੂੰ ਫੜਿਆ, ਸਾਰੇ ਮਾਨਯੋਗ ਕੋਰਟਾਂ ਨੇ ਛੱਡੇ ਤੇ ਹੁਣ ਗੁਰਪ੍ਰੀਤ ਸਿੰਘ ਸੇਖੋਂ ਦੀ ਜਿਹੜੀ ਅਰੈਸਟ ਹੈ ਉਹਨੂੰ ਵੀ ਇਲੀਗਲ ਕਰਾਰ ਦੇ ਦਿੱਤਾ ਗਿਆ। ਸੋ ਇੱਕ ਬਹੁਤ ਵੱਡੀ ਜਿਹੜੀ ਇੱਕ ਜਵਾਬਦੇਹੀ ਹੈ ਇਹ ਖੜੀ ਹੋ ਗਈ ਅੱਜ ਪੰਜਾਬ ਦੀ ਪੁਲਿਸ ਦੀ, ਗ੍ਰਹਿ ਮੰਤਰੀ ਦੀ, bhagwantmann ਸਾਹਿਬ ਦੀ।
ਉਧਰ ਇਸ ਮਾਮਲੇ ਦੇ ਵਿੱਚ ਡੀਐਸਪੀ ਕਰਨ ਸ਼ਰਮਾ ਨੇ ਦੱਸਿਆ ਕਿ ਗੁਰਪ੍ਰੀਤ ਸੇਖੋਂ ਕਈ ਕੇਸਾਂ ਦੇ ਵਿੱਚੋਂ ਤਾਂ ਬਰੀ ਹੋ ਚੁੱਕਿਆ, ਪਰ ਕਈ ਕੇਸਾਂ ਦੇ ਵਿੱਚ ਅਜੇ ਵੀ ਜ਼ਮਾਨਤ ਤੇ ਹੈ। ਕਾਨੂੰਨ ਵਿਵਸਥਾ ਬਣਾਈ ਰੱਖਣ ਅਤੇ ਚੋਣਾਂ ਦੇ ਦੌਰਾਨ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਇਹ ਕਾਰਵਾਈ ਕੀਤੀ ਗਈ ਹੈ। ਮੌਕੇ ਤੇ ਪਹੁੰਚੇ ਡੀਐਸਪੀ ਕਰਨ ਸ਼ਰਮਾ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਹੈ ਕਿ ਸੇਖੋਂ ਦੀ ਗ੍ਰਿਫਤਾਰੀ ਦੇ ਮਾਮਲੇ ਦੇ ਵਿੱਚ ਉਸ ਨਾਲ ਪੂਰਾ ਇਨਸਾਫ ਹੋਵੇਗਾ। ਚੋਣਾਂ ਬਿਲਕੁਲ ਨਿਰਪੱਖ ਅਤੇ ਸ਼ਾਂਤਮਈ ਮਾਹੌਲ ਦੇ ਵਿੱਚ ਕਰਵਾਈਆਂ ਜਾਣਗੀਆਂ।